Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕਮਲਜੀਤ ਕੌਰ। ਅੱਜ ਦੀ ਇਸ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਪੰਜਾਬ ਦੀਆਂ ਦੋ ਸੀਟਾਂ ਦੇ ਬਾਰੇ, ਦੋ ਲੋਕ ਸਭਾ ਸੀਟਾਂ ਦੇ ਬਾਰੇ ਗੱਲਬਾਤ ਕਰਾਂਗੇ। ਇੱਕ ਹੈ ਖਡੂਰ ਸਾਹਿਬ ਤੇ ਦੂਜੀ ਹੈ ਫਰੀਦਕੋਟ। ਸਭ ਤੋਂ ਜ਼ਿਆਦਾ ਚਰਚਾ ਵਿੱਚ ਇਸ ਵੇਲੇ ਜੇ ਕੋਈ ਪੰਜਾਬ ਦਾ ਸ਼ਹਿਰ ਹੈ ਤਾਂ ਉਹ ਹੈ ਖਡੂਰ ਸਾਹਿਬ, ਕਿਉਂਕਿ ਖਡੂਰ ਸਾਹਿਬ ਦੇ ਲੋਕਾਂ ਨੇ ਇੱਕ ਵੱਖਰਾ ਇਤਿਹਾਸ ਰਚਿਆ ਹੈ। ਜੇਲ੍ਹ ਦੇ ਵਿੱਚ ਨਜ਼ਰਬੰਦ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਡੀ ਲੀਡ ਤੇ ਵੋਟਾਂ ਪਾ ਕੇ, ਵੱਡੀ ਲੀਡ ਤੇ ਜਿਤਾ ਕੇ ਲੋਕ ਸਭਾ ਤੱਕ ਭੇਜਿਆ। ਪਰ ਇਸ ਦੇ ਵਿੱਚ ਇੱਕ ਸਵਾਲ ਤੇ ਥੋੜੀ ਜਿਹੀ ਗੁੰਝਲਦਾਰ ਪ੍ਰਕਿਰਿਆ ਵੀ ਹੈ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਇਸ ਵੇਲੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਆਖਿਰਕਾਰ ਉਹ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਲੋਕ ਸਭਾ ਤੱਕ ਦਾ ਸਫ਼ਰ ਕਿਵੇਂ ਤੈਅ ਕਰਨਗੇ? ਇਸ ਦੇ ਪਿੱਛੇ ਕੀ ਕੀ ਕਾਨੂੰਨੀ ਕੁੰਡੀਆਂ ਨੇ ਜੋ ਅੜਿੱਕਾ ਬਣ ਸਕਦੀਆਂ ਨੇ ਜਾਂ ਫਿਰ ਰਸਤਾ ਪੱਧਰਾ ਹੈ? ਇਹਨਾਂ ਤਮਾਮ ਸਵਾਲਾਂ ਦੇ ਜਵਾਬ ਲੈਣ ਦੀ ਅੱਜ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਇਮਾਨ ਸਿੰਘ ਖਾਰਾ ਨੇ। ਇਮਾਨ ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ।
ਆ ਖਡੂਰ ਸਾਹਿਬ ਇਨੀ ਦਿਨੀ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ। ਜੇ ਅਸੀਂ ਵਿਕੀਪੀਡੀਆ ਤੇ ਸਰਚ ਵੀ ਕਰਦੇ ਹਾਂ ਤਾਂ ਖਡੂਰ ਸਾਹਿਬ ਸ਼ਹਿਰ ਟ੍ਰੈਂਡਿੰਗ ਦੇ ਵਿੱਚ ਆ ਰਿਹਾ ਹੈ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਹੁਣ ਉੱਥੋਂ ਦੇ ਮੈਂਬਰ ਪਾਰਲੀਮੈਂਟ ਨੇ। ਪਰ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਛੋਟੀ ਜਿਹੀ ਕੰਪਲਿਕੇਸ਼ਨ ਆ, ਇੱਕ ਗੁੰਝਲ ਆ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਇਸ ਵੇਲੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ। ਸਭ ਦੇ ਸਵਾਲ ਇਹੀ ਨੇ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆ ਸਕਣਗੇ ਜਾਂ ਨਹੀਂ ਆ ਸਕਣਗੇ, ਕਿਵੇਂ ਉਹ ਲੋਕ ਸਭਾ ਤੱਕ ਪਹੁੰਚਣਗੇ?
ਨਹੀਂ, ਦੇਖੋ ਜੀ ਮੈਮ, ਇਸ ਦੇ ਵਿੱਚ ਕੋਈ ਗੁੰਝਲਦਾਰ ਤਾਂ ਕੋਈ ਚੀਜ਼ ਬਹੁਤੀ ਹੈ ਨਹੀਂ ਗੀ।
ਹੂੰ
ਇੱਕ ਸਿੰਪਲ ਜਿਹਾ ਜੋ ਪ੍ਰੋਸੀਜਰ ਹੈ, ਇੱਥੇ ਜੇ ਆਪਾਂ ਟੈਕਨੀਕਲੀ ਦੇਖੀਏ ਤਾਂ ਦੋ ਚੀਜ਼ਾਂ ਨੇ ਜੀ।
ਹੂੰ
ਇੱਕ ਤਾਂ ਜੋ ਹੈ ਜੀ ਟੈਂਪਰੇਰੀ ਰਿਲੀਜ਼ ਦੀ ਗੱਲ ਕਰ ਸਕਦੇ ਹਾਂ ਆਪਾਂ ਸਹੁੰ ਚੁੱਕ ਸਮਾਗਮ ਦੇ ਲਈ, ਇੱਕ ਹੈਗੀ ਹੈ ਪਰਮਾਨੈਂਟ ਰਿਲੀਜ਼।
ਹੂੰ
ਦੇਖੋ, ਜੋ ਇਲੈਕਸ਼ਨ ਲੜਨਾ ਹਰੇਕ ਬੰਦੇ ਦਾ ਇੱਕ ਸੰਵਿਧਾਨਕ, ਇੱਕ ਕਨਸਟੀਟਿਊਸ਼ਨਲ ਰਾਈਟ, ਤੇ ਉਸ ਦੇ ਸੰਬੰਧੀ ਅਸੀਂ ਜਦੋਂ ਇਹ ਸਾਰਾ ਪ੍ਰਕਿਰਿਆ ਚੱਲ ਰਹੀ ਸੀ, ਚੋਣ ਪ੍ਰਕਿਰਿਆ, ਤਾਂ ਮੈਂ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਭਰਾਉਣ ਵੀ ਗਿਆ ਸਾਂ ਡਿਬਰੂਗੜ੍ਹ ਜੇਲ੍ਹ ਦੇ ਵਿਖੇ, ਤਾਂ ਉੱਥੇ ਕੀ ਸੀ ਜੀ, ਅਸੀਂ ਜੋ ਪਹਿਲਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੋਂ ਜੋ ਸਾਰੀਆਂ ਗਾਈਡਲਾਈਨਸ ਬਣਵਾਈਆਂ, ਉਹ ਸੀਈਓ ਪੰਜਾਬ ਨੂੰ ਅੱਗੇ ਟਰਾਂਸਫਰ ਕਰਾਈਆਂ, ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਸਾਹਿਬ ਨੂੰ, ਆਰਓ ਤਰਨਤਾਰਨ, ਡੀਸੀ ਤਰਨਤਾਰਨ ਹੋ ਗਏ, ਤਾਂ ਉਹ ਸਾਰਾ ਐਸ ਪਰ ਦੀ ਲਾਅ ਉਹ ਸਾਰਾ ਕੰਪਲਾਈਂਸ ਹੋ ਗਈ ਸੀ।
ਹੂੰ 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 ਹੂੰ
ਅਸੀਂ ਮਾਨਯੋਗ ਹਾਈ ਕੋਰਟ ਵਿਖੇ ਵੀ ਜੋ ਰਿਟ ਪਾਈ, ਜਿਸ 'ਚ ਪੰਜਾਬ ਸਰਕਾਰ ਦਾ ਸਟੈਂਡ ਇਹ ਸੀ ਵੀ ਜੋ ਇਹ ਇੱਕ ਕਨਸਟੀਟਿਊਸ਼ਨਲ ਰਾਈਟ ਹੈ ਤੇ ਅਸੀਂ ਕੰਪਲਾਈ ਕਰਾਂਗੇ।
ਹੂੰ
ਹੁਣ ਜੋ ਬੰਦਾ ਇੱਕ ਐਮਪੀ ਚੁਣਿਆ ਜਾਂਦਾ ਹੈ ਤਾਂ ਅੱਗੇ ਸਹੁੰ ਚੁੱਕਣਾ ਵੀ ਉਸ ਦਾ ਇੱਕ ਰਾਈਟ ਮੰਨਿਆ ਜਾਂਦਾ ਹੈ।
ਹੂੰ
ਤਾਂ ਇਸ ਦੇ ਵਿੱਚ ਮੇਰੇ ਹਿਸਾਬ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਲੈਟਰ ਲਿਖ ਦੇਣੀ ਚਾਹੀਦੀ ਹੈ, ਇੱਕ ਜੋ ਐਪਲੀਕੇਸ਼ਨ ਲਿਖ ਦੇਣੀ ਚਾਹੀਦੀ ਹੈ ਹੋਮ ਸਕੱਤਰ ਪੰਜਾਬ ਨੂੰ ਵੀ ਮੈਨੂੰ ਜੋ ਟੈਂਪਰੇਰੀ ਰਿਲੀਜ਼ ਕੀਤਾ ਜਾਵੇ ਤਾਂ ਕਿ ਮੈਂ ਸਹੁੰ ਚੁੱਕ ਸਕਾਂ।
ਹੂੰ ਹੂੰ
ਜੇ ਉਹ ਡਿਨਾਈ ਕਰਨਗੇ ਤਾਂ ਉਹ ਸੰਵਿਧਾਨ ਦੇ ਉਲਟ ਜਾਊਗਾ, ਕਨਸਟੀਟਿਊਸ਼ਨਲ ਰਾਈਟ ਦੇ ਉਲਟ ਜਾਊਗਾ, ਤਾਂ ਅਸੀਂ ਮਾਨਯੋਗ ਜੋ ਹਾਈ ਕੋਰਟ ਵਿਖੇ ਜਾਂ ਸੁਪਰੀਮ ਕੋਰਟ ਵਿਖੇ ਆਪਦੀ ਜਿਹੜੀ ਚਾਰਾਜੋਈ ਹੈ ਉਹ ਕਰ ਲਵਾਂਗੇ। ਹੁਣ ਇਸ ਚੀਜ਼ ਦੇ ਸੰਦਰਭ ਦੇ ਵਿੱਚ ਜੇ ਮੈਂ ਗੱਲ ਆਖਾਂ ਤਾਂ ਦੇਖੋ ਵੀ ਉਹ ਉਹ ਚੀਜ਼ ਹੋਣੀ ਇੱਕ ਕਨਸਟੀਟਿਊਸ਼ਨਲ ਦਾਇਰੇ ਦੇ ਵਿੱਚ ਹੈ, ਤਾਂ ਉਹ ਸਰਕਾਰ ਨੂੰ ਕਰਨਾ ਹੀ ਪੈਣਾ, ਸਰਕਾਰ ਇਸ ਚੀਜ਼ ਤੋਂ ਮੁਨਕਰ ਨਹੀਂ ਹੋ ਸਕਦੀ। ਹੁਣ ਬਾਕੀ ਰਹੀ ਪਰਮਾਨੈਂਟ ਰਿਲੀਜ਼ ਦੀ, ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਨੌ ਸਾਥੀਆਂ ਦੇ ਉੱਪਰ ਐਨਐਸਏ ਲੱਗੀ ਹੋਈ ਹੈ ਤੇ ਤੀਹ ਸਾਥੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨੇ, ਬਾਰਾਂ ਹੋਰ ਪਰਚੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ। ਤਾਂ ਹੁਣ ਉਹ ਐਨਐਸਏ ਕਦੋਂ ਤੋੜਨੀ ਹੈ, ਕਿਵੇਂ ਤੋੜਨੀ ਹੈ, ਇਹ ਜਿਹੜਾ ਸਾਰਿਆਂ ਨਾਲੋਂ ਪਹਿਲਾ ਜਿਹੜਾ ਅਧਿਕਾਰ ਹੈ ਇਹ ਹੈਗਾ ਭਗਵੰਤ ਮਾਨ ਕੋਲੇ, ਕਿਉਂਕਿ ਉਹ ਐਗਜ਼ੈਕਟਿਵ ਦੇ ਹੈੱਡ ਨੇ। ਜੋ ਮਿਨਿਸਟਰਸ ਦੇ, ਜੋ ਕੈਬਨਿਟ ਆਫ ਮਿਨਿਸਟਰਸ ਹੁੰਦਾ ਹੈ, ਉਸ ਦੇ ਹੈੱਡ ਸੀਐਮ ਹੁੰਦੇ ਨੇ, ਐਗਜ਼ੈਕਟਿਵ ਦੇ ਹੈੱਡ ਨੇ, ਸਾਰੀ ਐਡਮਿਨਿਸਟ੍ਰੇਸ਼ਨ ਦੇ ਹੈੱਡ ਮੁੱਖ ਮੰਤਰੀ ਹੁੰਦੇ ਆ। ਤਾਂ ਜੇ ਆਪਾਂ ਦੇਖੀਏ ਐਨਐਸਏ ਦੀ ਬਰੀਕੀ ਜਾਈਏ, ਐਨਐਸਏ ਨਾ ਤਾਂ ਕੋਈ ਫੌਜਦਾਰੀ ਕ੍ਰਿਮੀਨਲ ਕਾਨੂੰਨ ਹੈ, ਨਾ ਹੀ ਇਹ ਕੋਈ ਸਿਵਲ ਲਾਅ ਦੇ ਅੰਡਰ ਆਉਂਦਾ ਹੈ। ਇਹ ਤਾਂ ਇੱਕ ਤੀਜੀ ਧਿਰ ਹੈ ਜਿਹਦੀ ਡਾਇਰੈਕਟ ਜਿਹੜੀ ਐਨਐਸਏ ਦੀ ਪਾਵਰ ਹੈ ਉਹ ਸੰਵਿਧਾਨ ਦੇ ਆਰਟੀਕਲ ਬਾਈ ਚੋਂ ਆਉਂਦੀ ਹੈ, ਪ੍ਰੀਵੈਂਟਿਵ ਡਿਟੈਂਸ਼ਨ ਦੇ ਵਿੱਚੋਂ। ਤਾਂ ਉਹ ਪ੍ਰੀਵੈਂਟਿਵ ਡਿਟੈਂਸ਼ਨ ਹੈ ਜਿਹੜਾ ਐਨਐਸਏ ਹੈ, ਇੰਦਰਾ ਗਾਂਧੀ ਨੇ ਉੱਨੀ ਸੌ ਅੱਸੀ ਚ ਬਣਾਇਆ ਸੀ। ਤਾਂ ਇੱਕ ਪੋਲੀਟੀਕਲ ਇਹ ਕਾਨੂੰਨ ਦੇ ਤਰੀਕੇ ਦੇ ਨਾਲ ਇਹ ਆਪਾਂ ਨੂੰ ਸਮਝਣਾ ਚਾਹੀਦਾ ਜੀ ਵੀ ਇਹ ਕਿਵੇਂ ਇੱਕ ਇਹ ਪੋਲੀਟੀਕਲ ਦਾਇਰੇ ਦੇ ਵਿੱਚ ਆਉਂਦਾ ਹੈ। ਪੋਲੀਟੀਕਲ ਜਿਹੜੇ ਹਾਈ ਅਪਸ ਹੁੰਦੇ ਨੇ ਉਹਨਾਂ ਦੇ ਕਹਿਣ ਤੇ ਐਨਐਸਏ ਲਾਈ ਜਾਂਦੀ ਹੈ। ਜਿਵੇਂ ਕੁਝ ਸਮਾਂ ਪਹਿਲਾਂ ਉੱਤਰ ਪ੍ਰਦੇਸ਼ ਦੇ ਵਿੱਚ ਵਰੁਣ ਗਾਂਧੀ ਤੇ ਐਨਐਸਏ ਲੱਗੀ ਸੀ, ਉਹ ਵੀ ਕੁਝ ਮੇਰੇ ਹਿਸਾਬ ਨਾਲ ਦਸਵੇਂ ਗਿਆਰ੍ਹਵੇਂ ਮਹੀਨੇ ਬਾਅਦ ਟੁੱਟ ਗਈ ਸੀ। ਆਈ ਹੁਣ ਬੜੇ ਜ਼ਿਆਦਾ ਭੀਮ ਆਰਮੀ ਦੇ ਜਿਹੜੇ ਚੀਫ ਨੇ, ਮੁਖੀ ਨੇ ਚੰਦਰ ਸ਼ੇਖਰ, ਉਹਨਾਂ ਤੇ ਵੀ ਤਿੰਨ ਸੌ ਤੇਈ ਦਿਨਾਂ ਦੇ ਲਈ ਐਨਐਸਏ ਲੱਗੀ ਸੀ ਤੇ ਉਸ ਤੋਂ ਬਾਅਦ ਉਹ ਟੁੱਟ ਗਈ ਸੀ। ਹੁਣ ਉਹ ਚੰਦਰ ਸ਼ੇਖਰ ਸਾਹਿਬ ਮੇਰੇ ਹਿਸਾਬ ਨਾਲ ਡੇਢ ਲੱਖ ਦੀ ਲੀਡ ਤੋਂ ਜਿੱਤੇ ਨੇ, ਸ਼ਾਇਦ ਭਗਲਪੁਰ ਉਹਨਾਂ ਦੀ ਜਿਹੜੀ ਕਨਸਟੀਟੂਐਂਸੀ ਹੈ ਉੱਥੋਂ ਉਹ ਜਿੱਤੇ ਨੇ। ਤਾਂ ਇੱਕ ਪੋਲੀਟੀਕਲ ਡਿਸੀਜਨ ਮੇਕਿੰਗ ਦੇ ਵਿੱਚ ਆ ਜਾਂਦਾ ਹੈ, ਤਾਂ ਇਸ ਦਾ ਹੱਲ ਵੀ ਦੇਖੋ ਇੱਕ ਰਾਜਸੀ ਤਰੀਕੇ ਨਾਲ ਹੋ ਸਕਦਾ। ਤਾਂ ਜੇ ਭਗਵੰਤ ਮਾਨ, ਉਹਨਾਂ ਦੀ ਆਮ ਆਦਮੀ ਪਾਰਟੀ ਜੋ ਹੈਗੀ ਹੈ, ਜੇ ਸੋਝੀ ਵਰਤੇ ਕਿਵੇਂ ਉਹਨਾਂ ਨੂੰ ਐਨਐਸਏ ਲਾਉਣ ਖਾਤਰ, ਪੰਜਾਬ ਦੇ ਲੋਕਾਂ ਦੀਆਂ ਡਿਮਾਂਡਾਂ ਦੇ ਉੱਪਰ ਪੂਰੇ ਨਾ ਉਤਰਨ ਖਾਤਰ, ਉਹਨਾਂ ਦੀਆਂ ਤੇਰਾਂ ਦੇ ਵਿੱਚੋਂ ਤਿੰਨ ਸੀਟਾਂ ਵੀ ਬੜੀਆਂ ਮੁਸ਼ਕਿਲ ਨਾਲ ਆਈਆਂ ਨੇ, ਤੇ ਮੇਰੇ ਹਿਸਾਬ ਨਾਲ ਜਿਵੇਂ ਉਹਨਾਂ ਨੇ ਐਨਐਸਏ ਲਾਈ ਹੈ ਤਾਂ ਹੋ ਸਕਦਾ ਵੀ ਜੇ ਆਈ ਉਹ ਪੰਜਾਬ ਦੇ ਵਸਿੰਦਿਆਂ ਤੇ ਵਧੀਕੀਆਂ ਕਰਦੇ ਰਹੇ ਤਾਂ ਬੜੀ ਛੇਤੀ ਇਸ ਪਾਰਟੀ ਦੀ ਜਿਹੜੀ ਜੜ ਹੈ ਉਹ ਪੰਜਾਬ ਵਿੱਚੋਂ ਪੁੱਟੀ ਜਾਣੀ ਹੈ, ਕਿਉਂਕਿ ਇਹਨਾਂ ਨੂੰ ਖੋਰੂ ਹੀ ਜਿਹੜਾ ਜ਼ਿਆਦਾ ਪੰਥਕ ਵੋਟ ਬੈਂਕ ਦਾ ਤਾਂ ਹੀ ਲੱਗਿਆ ਕਿਉਂਕਿ ਇਹਨਾਂ ਨੇ ਜੋ ਪੰਜਾਬ ਦੇ ਨੌਜਵਾਨਾਂ ਤੇ, ਜਿਨ੍ਹਾਂ ਨੇ ਨਸ਼ਾ ਵਿਰੋਧੀ ਗੱਲ ਕੀਤੀ, ਨਸ਼ਾ ਮੁਕਤੀ ਦੀ ਗੱਲ ਕੀਤੀ, ਉਹਨਾਂ ਤੇ ਐਨਐਸਏ ਲਾ ਕੇ ਇਹਨਾਂ ਨੂੰ ਦਿਬੜੂਗੜ੍ਹ ਅਸਾਮ ਭੇਜਿਆ। ਤਾਂ ਜੇ
ਇਮਾਨ ਜੀ, ਤੁਸੀਂ ਭਗਵੰਤ ਮਾਨ ਦੀ ਵਾਰ-ਵਾਰ ਗੱਲ ਕਰ ਰਹੇ ਹੋ, ਉਹਨਾਂ ਦਾ ਜ਼ਿਕਰ ਕਰ ਰਹੇ ਹੋ, ਸਟੇਟ ਦੇ ਮੁੱਖ ਮੰਤਰੀ ਨੇ ਉਹ, ਪਰ ਤੁਸੀਂ ਇਹ ਗੱਲ ਕਹੀ ਕਿ ਜੇ ਭਗਵੰਤ ਮਾਨ ਚਾਹੇ ਤਾਂ ਜਿਹੜੇ ਅੰਮ੍ਰਿਤਪਾਲ ਨੇ ਉਹ ਜੇਲ੍ਹ ਦੇ ਵਿੱਚ ਆ ਸਕਦੇ, ਜੇਲ੍ਹ ਦੇ ਵਿੱਚੋਂ ਬਾਹਰ ਆ ਸਕਦੇ ਨੇ। ਮੈਂ ਕਿਤੇ ਪੜ੍ਹਿਆ ਵੀ ਸੀ, ਸੁਣਿਆ ਵੀ ਸੀ ਕਿ ਜੇ ਸੀਐਮ ਭਗਵੰਤ ਮਾਨ ਸਾਈਨ ਕਰ ਦਿੰਦੇ ਨੇ ਕਿ ਇਹ ਐਨਐਸਏ ਐਕਟ ਇਹ ਤੋਂ ਹਟਾਇਆ ਜਾਵੇ ਔਰ ਸਾਡੇ ਸਟੇਟ ਦੇ ਲਈ ਜਾਂ ਦੇਸ਼ ਦੇ ਲਈ ਇਹ ਖਤਰਾ ਨਹੀਂ ਹੈ, ਤਾਂ ਚੁਟਕੀ ਦੇ ਵਿੱਚ ਅੰਮ੍ਰਿਤਪਾਲ ਬਾਹਰੋਂ ਆ ਸਕਦੇ ਨੇ। ਪਰ ਸਵਾਲ ਦੂਜਾ ਇਹ ਹੈ ਕਿ ਜਦੋਂ ਦਵਿੰਦਰਪਾਲ ਸਿੰਘ ਭੁੱਲਰ ਦੀ ਗੱਲ ਹੁੰਦੀ ਹੈ ਤਾਂ ਸਭ ਤੋਂ ਵੱਧ ਅੜਿੱਕਾ ਆਮ ਆਦਮੀ ਪਾਰਟੀ ਡਾਹੁੰਦੀ ਹੈ। ਫਿਰ ਅਜਿਹੇ ਦੇ ਵਿੱਚ ਕਿਸ ਤਰ੍ਹਾਂ ਭਗਵੰਤ ਮਾਨ ਸਰਕਾਰ ਤੋਂ ਉਮੀਦ ਕੀਤੀ ਜਾ ਸਕਦੀ ਹੈ ਵੀ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਉਣ ਦੇ ਵਿੱਚ ਹੈਲਪ ਕਰਨਗੇ?
ਨਹੀਂ, ਦੇਖੋ, ਜਿਹੜੇ ਲੀਡਰ ਹੁੰਦੇ ਨੇ ਨਾ, ਇਹ ਕਿਸੇ ਦੇ ਸਕੇ ਨਹੀਂ ਹੁੰਦੇ, ਕਿਸੇ ਕੌਮ ਦੇ ਸਕੇ ਨਹੀਂ ਹੁੰਦੇ, ਲੋਕਾਂ ਦੇ ਸਕੇ ਨਹੀਂ ਹੁੰਦੇ, ਸਟੇਟ ਦੇ ਸਕੇ ਨਹੀਂ ਹੁੰਦੇ। ਇਹ ਜੇ ਸਕੇ ਹੁੰਦੇ ਨੇ ਤਾਂ ਵੋਟਾਂ ਦੇ ਸਕੇ ਹੁੰਦੇ। ਤੁਸੀਂ ਦੇਖੋ ਵੀ ਜਿਵੇਂ ਇਹਨਾਂ ਨੂੰ ਵੋਟਾਂ ਦੇ ਵਿੱਚ ਇੱਕ ਜੋ ਨਮੋਸ਼ੀ ਹੈ, ਉਹਨਾਂ ਦਾ ਸਾਹਮਣਾ ਇਹਨਾਂ ਨੂੰ ਕਰਨਾ ਪਿਆ।
ਖੁਦ ਕੈਬਨਿਟ ਮਿਨਿਸਟਰ ਉੱਥੋਂ ਹਾਰੇ,
ਉੱਥੋਂ ਹਾਰੇ ਨੇ। ਤੁਸੀਂ ਦੇਖੋ, ਕੈਬਨਿਟ ਮਿਨਿਸਟਰ ਉੱਥੋਂ ਹਾਰ ਗਏ ਨੇ, ਕਿੰਨੇ ਹੋਰ ਬੰਦੇ ਇਹਨਾਂ ਦਾ ਇਹ ਤੇਰਾਂ ਜ਼ੀਰੋ ਆਂਦੇ ਸੀ ਤੇ ਤੇਰਾਂ ਦੇ ਵਿੱਚੋਂ ਇੱਕ ਕੱਟਿਆ ਗਿਆ, ਇਕੱਲਾ ਤਿੰਨ ਹੀ ਇਹਨਾਂ ਦੇ ਪੱਲੇ ਰਹਿ ਗਿਆ ਮੇਰੇ ਹਿਸਾਬ ਨਾਲ। ਤਾਂ ਉਹੀ ਗੱਲ ਆ ਵੀ ਇਹਨਾਂ ਦੇ ਸਲਾਹਕਾਰ ਜੇ ਚੰਗੇ ਹੋਣਗੇ ਤਾਂ ਉਹਨਾਂ ਨੂੰ ਉਹ ਇਹ ਹੋਊਗਾ ਵੀ ਤੁਸੀਂ ਕਿਵੇਂ ਸਿੱਖਾਂ ਦੇ ਨਾਲ, ਪੰਜਾਬ ਦੇ ਬੱਚਿਆਂ ਦੇ ਨਾਲ ਧੱਕਾ ਕਰ ਰਹੇ ਹੋ ਤੇ ਸਤਾਈ ਤੁਹਾਡੇ ਦੀ ਬਾਤ ਕਿਹਨੇ ਪੁੱਛਣੀ ਹੈ। ਤੇ ਇਹ ਜਿਹੜੀ ਮੈਂ ਸਮਝਦਾ ਇਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ, ਕੌਮ ਬੜੀ ਬਲਵਾਨ ਹੁੰਦੀ ਹੈ। ਜੇ ਕੌਮ ਚਾਵੇ, ਆਵਾਮ ਚਾਵੇ ਤਾਂ ਉਹ ਮੈਂ ਕਹੂੰਗਾ ਜਿਹੜੇ ਰਾਜ ਦੇ ਤਖਤ ਤੇ ਵੀ ਬਿਠਾ ਦਿੰਦੀ ਹੈ, ਤੇ ਜੇ ਕੌਮ ਚਾਵੇ ਤੇ ਇਹ ਫਾਂਸੀ ਵਾਲੀ ਤਖਤੀ ਤੇ ਵੀ ਚੜਾ ਦਿੰਦੀ ਹੈ। ਤਾਂ ਤਖਤ ਪਲਟਦਿਆਂ ਸਮਾਂ ਨਹੀਂ ਲੱਗਦਾ ਹੁੰਦਾ। ਜਿਹੜੀ ਇਹ ਵਧੀਕੀ ਅੱਜ ਕਰ ਰਹੇ ਨੇ, ਜਿਵੇਂ ਇਹ ਪਰਿਵਾਰਾਂ ਦੀਆਂ ਬੇਇੱਜ਼ਤੀਆਂ ਕਰ ਰਹੇ ਨੇ, ਜਿਵੇਂ ਇਹਨਾਂ ਦਾ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਆਂਦਾ ਸੀ ਵੀ ਜਿਹੜਾ ਸਾਰਾ ਸਭ ਤੋਂ ਵੱਡੀ ਉਪਲਬਧੀ ਇਹ ਹੈ ਵੀ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਵਾਈਫ ਨੂੰ ਏਅਰਪੋਰਟ ਤੋਂ ਜਹਾਜ਼ ਨਹੀਂ ਫੜਨ ਦਿੱਤਾ ਸੀ, ਏਅਰਪੋਰਟ ਤੇ ਰੋਕ ਲਿਆ। ਦੇਖੋ, ਇੱਕ ਇਨੋਸੈਂਟ ਬੰਦਾ ਜਿਸ ਤੇ ਪਰਚਾ ਹੀ ਕੋਈ ਨਹੀਂ, ਇੱਕ ਲੇਡੀ, ਇੱਕ ਵੂਮਨ ਨੂੰ, ਨਾਲੇ ਉਹ ਬ੍ਰਿਟਿਸ਼ ਨਾਗਰਿਕ ਨੇ, ਇੰਨਾ ਵਧੀਕੀ ਕਰਨੀ ਤਾਂ ਉਹ ਸਮਾਂ ਦੂਰ ਨਹੀਂ ਹੁੰਦਾ ਜਦੋਂ ਲੈਣ ਦੇ ਦੇਣੇ ਇੱਥੇ ਹੀ ਪੈ ਜਾਂਦੇ ਹੁੰਦੇ ਨੇ, ਸਾਰਾ ਕੁਝ ਇੱਥੇ ਹੀ ਹੋ ਜਾਂਦਾ ਹੁੰਦਾ।
ਨਾਲੇ ਉਹ ਬ੍ਰਿਟਿਸ਼ ਨਾਗਰਿਕ ਨੇ,
ਤਾਂ ਜੇ ਤੁਸੀਂ ਵਧੀਕੀ ਕਰਦੇ ਹੋ ਤਾਂ ਵਧੀਕੀ ਸਹਿਣ ਦੇ ਲਈ ਵੀ ਬੰਦੇ ਨੂੰ ਫਿਰ ਆਪਦਾ ਜੀਰਾ ਰੱਖਣਾ ਚਾਹੀਦਾ। ਪਰ ਮੈਂ ਸਮਝਦਾ ਇਹਨਾਂ ਬੁੱਕਰ ਵਾਲਿਆਂ ਦੇ, ਇਹਨਾਂ ਝਾੜੂ ਵਾਲਿਆਂ ਦੇ ਲੱਤਾਂ ਨੇ ਭਾਰ ਨਹੀਂ ਝੱਲਣਾ ਜਦੋਂ ਇਹਨਾਂ ਨਾਲ ਵਧੀਕੀਆਂ ਹੋਈਆਂ। ਤਾਂ ਜੇ ਹਲੇ ਵੀ ਸਿਆਣੇ ਹੋਣ, ਜਿਹੜੇ ਇਹਨਾਂ ਨੇ ਗੁਨਾਹ ਕੀਤੇ ਨੇ ਕੌਮ ਨੇ ਬਖਸ਼ਾ ਦੇਣੇ ਨੇ। ਇਹ ਘੱਟੋ ਘੱਟ ਵੀ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜੀ ਐਨਐਸਏ ਹੈ, ਤੁਰੰਤ ਆਪਣੇ ਜੇ ਚਾਹਣ ਤਾਂ ਆਪਣੀ ਗੱਲਬਾਤ ਕਰਦੇ ਹੀ ਤੋੜ ਸਕਦੇ ਨੇ। ਇਹ ਐਗਜ਼ੈਕਟਿਵ ਦੇ ਹੈੱਡ ਨੇ, ਐਸਐਚਓ ਅਜਨਾਲੇ ਨੇ ਪ੍ਰਪੋਜ਼ਲ ਬਣਾਇਆ ਐਨਐਸਏ ਲਾਉਣ ਦਾ, ਐਸਐਸਪੀ ਰੂਰਲ ਨੂੰ ਭੇਜਿਆ ਹੈ, ਜਿਹਨੇ ਅੱਗੇ ਰეკਮੈਂਡ ਕੀਤਾ ਡੀਸੀ ਅੰਮ੍ਰਿਤਸਰ ਨੂੰ, ਡੀਸੀ ਦੇ ਸਾਈਨ ਹੋਏ ਨੇ, ਜਿਸ ਤੋਂ ਬਾਅਦ ਉਸ ਨੂੰ ਅਪਰੂਵ ਕੀਤਾ ਹੈ ਹੋਮ ਸਕੱਤਰ ਪੰਜਾਬ ਨੇ, ਡੀਜੀਪੀ ਦੇ ਉਸ ਤੇ ਕਮੈਂਟਸ ਨੇ ਸਾਰੇ।
ਡੀਸੀ ਦੇ ਸਾਈਨ
ਤਾਂ ਇਹ ਤਾਂ ਸਾਰੀ ਪ੍ਰਕਿਰਿਆ ਹੀ, ਇਹ ਤਾਂ ਸਾਰੇ ਅਫਸਰ ਹੀ ਪੰਜਾਬ ਸਰਕਾਰ ਦੇ ਨੇ, ਉਹਨਾਂ ਨੇ ਐਕਸਟੈਂਡ ਕੀਤਾ ਹੈ। ਉਸ ਤੋਂ ਬਾਅਦ ਚੋਂ ਅਪਰੂਵਲ ਕਨਫਰਮ ਕਰਨ ਦੇ ਲਈ ਜ਼ਰੂਰ ਸੈਂਟਰ ਸਰਕਾਰ ਕੋਲੇ ਗਿਆ, ਉਹਨਾਂ ਨੇ ਕਨਫਰਮ ਵੀ ਕੀਤਾ ਇਹ। ਉਸ ਤੋਂ ਬਾਅਦ ਇਹ ਜੋ ਵੀ ਹੋਇਆ ਹੈ, ਤੁਸੀਂ ਲਾ ਲਓ ਐਡਵਾਈਜ਼ਰੀ ਬੋਰਡ ਦੀ ਰਿਪੋਰਟ ਹੈ, ਉਸ 'ਚ ਇੱਕ ਸਰਕਾਰੀ ਜੱਜ ਸਾਹਿਬ, ਇੱਕ ਰਿਟਾਇਰਡ ਜੱਜ ਸਾਹਿਬ ਹੁੰਦੇ ਨੇ, ਦੋ ਵਕੀਲ ਸਾਹਿਬਾਨ ਹੁੰਦੇ ਨੇ, ਜੋ ਕਿ ਪੰਜਾਬ ਸਰਕਾਰ ਦੇ ਹੀ ਲਾਏ ਹੋਏ ਹੁੰਦੇ ਨੇ, ਜੋ ਪੰਜਾਬ ਸਰਕਾਰ ਦੀਆਂ ਮੋਹਰਾਂ ਹੁੰਦੀਆਂ ਨੇ, ਤਾਂ ਉਹਨਾਂ ਨੇ ਅੱਗੇ ਉਸ ਤੇ ਮੋਹਰ ਲਾਈ ਹੈ। ਤਾਂ ਦੇਖਿਆ ਜਾਵੇ ਤਾਂ ਸਾਰਾ ਤਾਣਾ ਬਾਣਾ ਹੀ ਪੰਜਾਬ ਸਰਕਾਰ ਦਾ। ਜੇ ਹਲੇ ਵੀ ਇਹਨਾਂ ਤੋਂ ਕੋਈ ਕਲਾ, ਮੈਂ ਕਹੂੰਗਾ, ਵਰਤ ਜਾਵੇ, ਕੋਈ ਸੂਝ ਇਹਨਾਂ ਤੇ ਵਰਤ ਜਾਵੇ ਤੇ ਐਨਐਸਏ ਤੋੜ ਦੇਣ। ਪੰਜਾਬ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਾ, ਮੈਂ ਜੇਲ੍ਹ 'ਚ ਗਿਆ ਸੀ ਉਦੋਂ ਵੀ ਕਿਹਾ ਸੀ ਵੀ ਜਿਹੜਾ ਨੰਬਰ ਇੱਕ ਮੁੱਦਾ ਜਿਸ ਤੇ ਮੈਂ ਪੰਜਾਬ 'ਚ ਕੰਮ ਕਰਨਾ ਚਾਹਣਾ, ਉਹ ਹੈ ਨਸ਼ਾ ਵਿਰੋਧੀ ਲਹਿਰ, ਨਸ਼ਾ ਮੁਕਤੀ ਦੇ ਲਈ। ਪੰਜਾਬ ਦਾ ਕੋਈ ਨੌਜਵਾਨ ਹੋਵੇ, ਕਿਸੇ ਮਰਜ਼ੀ ਧਰਮ ਦਾ ਹੋਵੇ, ਮਜ਼ਹਬ ਦਾ ਹੋਵੇ, ਜਾਤ ਦਾ ਹੋਵੇ, ਵਰਗ ਦਾ ਹੋਵੇ, ਵਪਾਰੀ ਹੋਵੇ, ਕਿਸਾਨ ਕਿਸਾਨ ਹੋਵੇ, ਸਾਰੇ ਨਸ਼ੇ ਤੋਂ ਪੀੜਤ ਨੇ। ਪੰਜਾਬ ਦੇ ਸਮੇਂ ਜਿਵੇਂ ਅੱਜ ਤੋਂ ਸੌ ਸਾਲ ਪਹਿਲਾਂ ਜਿਹੜਾ ਪੰਜਾਬ ਦਾ ਮੁੱਦਾ ਸੀ ਸਭ ਤੋਂ ਵੱਡਾ, ਜਿਹੜਾ ਮਹੰਤਾਂ ਦੇ ਗੁਰੂ ਘਰਾਂ ਤੇ ਕਬਜ਼ੇ ਸੀ, ਜੋ ਇੱਕ ਉਹ ਗਲਤ ਪ੍ਰਥਾ ਚਲਾ ਰਹੇ ਸੀ, ਤਾਂ ਉਦੋਂ ਅਕਾਲੀ ਦਲ ਹੋਂਦ ਚ ਆਇਆ ਸੀ। ਇਸ ਸਮੇਂ ਜਿਹੜਾ ਸਭ ਤੋਂ ਵੱਡਾ ਪੰਜਾਬ ਦਾ ਮੁੱਦਾ ਉਹ ਹੈ ਹੀ ਨਸ਼ਿਆਂ ਦਾ। ਇੱਕ ਸਮਾਜਿਕ ਕੈਂਸਰ ਬਣ ਚੁੱਕਿਆ ਹੈ, ਸਮਾਜਿਕ ਕਹਿਰ ਬਣ ਚੁੱਕਿਆ ਹੈ। ਤਾਂ ਉਹਦਾ ਜਿਹੜਾ ਹੱਲ ਹੈ, ਆਪਾਂ ਦੇਖ ਲਈਏ, ਮੇਰੇ ਹਿਸਾਬ ਨਾਲ ਇੱਕ ਸਮਾਜਿਕ ਲਹਿਰ 'ਚ ਹੈ। ਖਾਲਸਾ ਵਹੀਰ ਵਰਗੀਆਂ ਜਿਹੜੀਆਂ ਲਹਿਰਾਂ ਨੇ, ਉਹਦੇ ਵਿੱਚ ਇਸ ਦਾ ਜੋ ਹੱਲ ਹੈ ਨਸ਼ੇ ਦਾ। ਜੇ ਟੈਕਨੀਕੀ ਤੌਰ ਤੇ ਦੇਖਿਆ ਜਾਵੇ, ਕਾਨੂੰਨੀ ਤੌਰ ਤੇ ਦੇਖਿਆ ਜਾਵੇ, ਤਾਂ ਅਮਰੀਕਾ ਤੋਂ ਨਸ਼ਾ ਨਹੀਂ ਰੁਕਿਆ, ਕੈਨੇਡਾ ਤੋਂ ਨਹੀਂ ਰੁਕਿਆ, ਪਰ ਜਿਨ੍ਹਾਂ ਕੋਲੇ ਸਟਰੋਂਗ ਸੋਸ਼ਲ ਫਾਊਂਡੇਸ਼ਨਸ ਨੇ, ਸਟਰੋਂਗ ਸੋਸ਼ਲ ਰੂਟਸ ਨੇ, ਆਪਦਾ ਕਲਚਰਲ ਹੈਰੀਟੇਜ ਹੈ, ਕਲਚਰਲ ਆਪਦੀਆਂ ਜੋ ਸਟੋਰੀਜ਼ ਨੇ, ਆਪਦੀ ਹਿਸਟਰੀ ਹੈ, ਜਿਵੇਂ ਕਿ ਪੰਜਾਬ, ਤਾਂ ਉੱਥੇ ਆਪਦੇ ਕਲਚਰ ਨਾਲ ਜੋੜ ਕੇ, ਆਪਦੇ ਧਰਮ ਨਾਲ, ਆਪਦੇ ਸਮਾਜ ਨਾਲ ਜੋੜ ਕੇ ਇੱਥੋਂ ਜੋ ਨਸ਼ੇ ਦੀ ਜੜ ਹੈ, ਮੈਂ ਕਹੂੰਗਾ ਪੰਜਾਬ 'ਚੋਂ ਪੁੱਟੀ ਜਾ ਸਕਦੀ ਹੈ।
ਇਮਾਨ ਜੀ, ਤੁਸੀਂ ਕਹਿ ਰਹੇ ਸੀਗੇ ਕਿ ਕਾਨੂੰਨੀ ਤੌਰ ਤੇ ਰਿਲੀਜ਼ ਦੇ ਲਈ ਦੋ ਵਿਕਲਪ ਨੇ, ਇੱਕ ਤਾਂ ਟੈਂਪਰੇਰੀ ਰਿਲੀਜ਼ ਤੇ ਇੱਕ ਪਰਮਾਨੈਂਟ। ਟੈਂਪਰੇਰੀ ਰਿਲੀਜ਼ ਜਦੋਂ ਓਥ ਸੈਰੇਮਨੀ ਹੁੰਦੀ ਹੈ ਜਾਂ ਸਹੁੰ ਚੱਕ ਸਮਾਗਮ ਹੁੰਦਾ ਹੈ, ਉਹਦੇ ਲਈ ਉਹ ਰਿਲੀਜ਼ ਹੋ ਸਕਦੇ ਨੇ ਭਾਈ ਅੰਮ੍ਰਿਤਪਾਲ ਸਿੰਘ। ਕੀ ਜਦੋਂ ਲੋਕ ਸਭਾ ਦੇ ਸੈਸ਼ਨ ਹੋਣਗੇ ਜਾਂ ਬਜਟ ਹੋਏਗਾ, ਕੋਈ ਡਿਬੇਟ ਹੋਏਗੀ, ਕਿਸੇ ਵੀ ਚੀਜ਼ ਦੀ ਬਹਿਸ ਹੋਏਗੀ, ਜਿਸ ਤਰ੍ਹਾਂ ਸੈਸ਼ਨ ਚੱਲਦੇ ਨੇ ਲੋਕ ਸਭਾ ਦੇ, ਕੀ ਉਹਨਾਂ ਸੈਸ਼ਨ ਦੌਰਾਨ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਟੈਂਪਰੇਰੀ ਜਿਹੜਾ ਰਿਲੀਜ਼ ਕਰਨ ਦਾ ਕੋਈ ਪ੍ਰਾਵਧਾਨ ਹੈ ਕਾਨੂੰਨ ਦੇ ਵਿੱਚ?
ਦੇਖੋ, ਜਿਹੜੇ ਜੇ ਆਪਾਂ ਕਨਸਟੀਟਿਊਸ਼ਨਲੀ ਦੇਖੀਏ, ਸੰਵਿਧਾਨ ਨੂੰ ਪੜ੍ਹੀਏ, ਤਾਂ ਜੋ ਲੋਕ ਸਭਾ ਦੇ ਸਪੀਕਰ ਸਾਹਿਬਾਨ ਹੁੰਦੇ ਨੇ ਨਾ, ਉਹਨਾਂ ਕੋਲੇ ਬੜੀਆਂ ਵਾਸਟ ਪਾਵਰਸ ਹੁੰਦੀਆਂ ਨੇ, ਬੜੀ ਇੰਪਿਊਨਿਟੀ ਹੁੰਦੀ ਹੈ ਉਹਨਾਂ ਦਾ। ਕੋਈ ਮੈਂਬਰ ਪਾਰਲੀਮੈਂਟ ਕਿਤੇ ਮਰਜ਼ੀ ਜੇਲ੍ਹ 'ਚ ਹੋਵੇ, ਉਹ ਹੋਵੇ ਆਪਣਾ ਡਿਟੈਂਸ਼ਨ 'ਚ ਹੋਵੇ, ਉਹਨਾਂ ਨੂੰ ਸੰਮਨ ਕਰਕੇ ਆਪਦੇ ਕੋਲੇ ਸੱਦ ਸਕਦੇ ਆ। ਤਾਂ ਇਹ ਬੜੀਆਂ ਉਹਨਾਂ ਕੋਲੇ ਜਿਹੜੀਆਂ ਪਾਵਰਾਂ ਹੁੰਦੀਆਂ ਨੇ, ਤੇ ਮੈਂ ਸਮਝਦਾ ਵੀ ਉਹ ਵੀ ਸੱਦ ਸਕਦੇ ਆ। ਨਹੀਂ ਤਾਂ ਅਸੀਂ ਹਾਈ ਕੋਰਟ ਵਿਖੇ ਆਪਦਾ ਪਟੀਸ਼ਨ ਲਾ ਕੇ ਸੁਪਰੀਮ ਕੋਰਟ ਵਿਖੇ ਇੰਟਰਮ ਬੇਲ ਜੋ ਹੁੰਦੀ ਹੈ, ਉਹ ਵੀ ਅਸੀਂ ਜੋ ਉਹ ਪ੍ਰਾਪਤ ਕਰ ਸਕਦੇ ਹਾਂ ਤੇ ਉਹ ਕਰ ਸਕਦੇ। ਪਰ ਮੇਰੇ ਹਿਸਾਬ ਨਾਲ ਜਦੋਂ ਹੁਣ ਭਾਈ ਇਹ ਦੇਖਿਆ ਜਾਵੇ, ਜਿਹੜੀ ਐਨਐਸਏ ਹੈ, ਇੱਕ ਮੈਂਬਰ ਪਾਰਲੀਮੈਂਟ ਤੇ ਐਨਐਸਏ ਲਾਉਣੀ ਤਾਂ ਬੜੀ ਗਲਤ ਗੱਲ ਹੈ। ਤਾਂ ਮੇਰੇ ਹਿਸਾਬ ਨਾਲ ਜੇ ਅਸੀਂ ਕੇਸ ਵੀ ਲਾਵਾਂਗੇ ਹਾਈ ਕੋਰਟ ਜਾਂ ਸੁਪਰੀਮ ਕੋਰਟ ਵਿਖੇ, ਤਾਂ ਮਾਣਯੋਗ ਅਦਾਲਤਾਂ ਨੂੰ ਵੀ ਬੜੀ ਸੰਵੇਦਨਸ਼ੀਲਤਾ ਦੇ ਨਾਲ ਇਸ ਨਾਲ ਨਜਿੱਠਣਾ ਪਵੇਗਾ।
ਤੇ ਮੇਰੇ ਹਿਸਾਬ ਨਾਲ ਹੱਲ ਹੋਣ ਦੀ ਉਮੀਦ ਹਜ਼ਾਰ ਦੋ ਹਜ਼ਾਰ ਗੁਣਾ ਵਧ ਹੀ ਜਾਂਦੀ ਹੈ ਇਸ ਚੀਜ਼ ਨਾਲ, ਸਾਰੇ ਸਾਰੇ ਮੁੱਦੇ ਦੀ ਜੇ ਆਪਾਂ ਗੱਲ ਕਰੀਏ। ਤੇ ਉਸ ਤੋਂ ਬਾਅਦ ਜੇ ਉਹ ਬਾਕੀ ਭਾਈ ਅੰਮ੍ਰਿਤਪਾਲ ਸਿੰਘ ਤੇ ਬਾਰਾਂ ਪਰਚੇ ਨੇ, ਹੁਣ ਇੱਕ ਮੈਂਬਰ ਪਾਰਲੀਮੈਂਟ ਤੇ ਤਿੰਨ ਸੌ ਸੱਤ ਦਾ ਪਰਚਾ ਬਣਾ ਦੇਣਾ, ਇਹ ਉਹਨਾਂ ਨੇ ਜਿਹਨੇ ਕਿਸੇ ਨੂੰ ਸੋਟੀ ਤੱਕ ਨਹੀਂ ਮਾਰੀ, ਭਾਈ ਅੰਮ੍ਰਿਤਪਾਲ ਸਿੰਘ ਨੇ ਕਿਸੇ ਨੂੰ ਆਖਿਆ ਕੁਝ ਨਹੀਂ ਆਪਦੀ ਗੱਡੀ ਦੇ ਵਿੱਚ।
ਬਹੁਤ ਸਾਰੇ ਲੋਕ ਸਭਾ ਮੈਂਬਰ ਤਾਂ ਇਦਾਂ ਦੇ ਵੀ ਨੇ, ਜਦੋਂ ਆਪਣਾ ਐਫੀਡੇਵਿਟ ਭਰਦੇ ਨੇ ਤਾਂ ਉਹਨਾਂ ਉੱਤੇ ਪਹਿਲਾਂ ਹੀ ਬਹੁਤ ਸਾਰੇ ਕ੍ਰਿਮੀਨਲ ਪਰਚੇ ਹੁੰਦੇ ਨੇ, ਉਹ ਵੀ ਤਾਂ ਲੋਕ ਸਭਾ 'ਚ ਜਾਂਦੇ ਹੀ ਨੇ।
ਉਹ ਵੀ ਜਾਂਦੇ ਨੇ, ਪਰ ਉਹਨਾਂ ਨੂੰ ਜਾਂ ਤਾਂ ਜ਼ਮਾਨਤ ਹੋਈ ਹੁੰਦੀ ਉਹਨਾਂ ਪਰਚਿਆਂ ਦੇ ਵਿੱਚ ਜਾਂ ਬਰੀ ਹੋਏ ਹੁੰਦੇ ਨੇ, ਪਰ ਭਾਈ ਅੰਮ੍ਰਿਤਪਾਲ ਸਿੰਘ ਦੀ ਤਾਂ ਅਰੈਸਟ ਵੀ ਨਹੀਂ ਪਈ ਉਹਨਾਂ ਦੇ ਵਿੱਚ। ਤਾਂ ਉੱਥੇ ਫਿਰ ਤੋਂ ਆਪਾਂ ਦੇਖਿਆ ਜਾਵੇ ਨਾ, ਇੱਕ ਇੱਕ ਪੋਲੀਟੀਕਲ ਰਾਜਸੀ ਹੱਲ ਹੈ। ਜੇ ਭਗਵੰਤ ਮਾਨ ਚਾਹਵੇ ਤਾਂ ਉਹਨਾਂ ਪਰਚਿਆਂ 'ਚ ਅਰੈਸਟ ਹੀ ਨਾ ਪਾਵੇ, ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੂੰ ਵਿਚਰਨ ਦੇਵੇ ਪੰਜਾਬ ਦੇ ਵਿੱਚ, ਕਿਉਂਕਿ ਡੀਜੀਪੀ ਵੀ ਭਗਵੰਤ ਮਾਨ ਦਾ ਲਾਇਆ ਹੋਇਆ ਹੀ ਹੈ ਜੀ, ਉਹ ਕਿਹੜਾ ਕੋਈ ਬਗਾਨਾ ਹੈ। ਤਾਂ ਦੇਖੋ ਇਹ ਵੀ ਪੋਲੀਟੀਕਲ ਹੀ ਹੈ। ਪਹਿਲਾ ਹੱਲ ਇਸ ਦਾ ਰਾਜਸੀ ਤਨਬਨ ਦੇ ਵਿੱਚ ਹੈ, ਰਾਜਸੀ ਪੋਲੀਟੀਕਲ ਸੋਲੂਸ਼ਨ ਹੈ। ਦੂਜਾ ਹੱਲ ਇਸ ਦਾ ਇੱਕ ਕਾਨੂੰਨੀ ਤੇ ਲੀਗਲ ਪ੍ਰਕਿਰਿਆ ਸੋਲੂਸ਼ਨ ਹੈ, ਉਹ ਜ਼ਮਾਨਤਾਂ ਦੇ ਉੱਪਰ ਬਾਹਰ ਆਉਣਾ ਹੈ, ਚਾਲੀਆਂ ਬੰਦਿਆਂ ਦੀ ਜ਼ਮਾਨਤਾਂ ਹੋਣੀਆਂ, ਉਹ ਕੇਸ ਚੱਲਣੇ, ਤਾਂ ਉਹ ਸਾਰਾ ਇੱਕ ਲੀਗਲ ਪੱਖ ਤੋਂ ਵੀ ਇੱਕ ਹੱਲ ਹੈਗਾ। ਪਰ ਜਿਹੜਾ ਫਾਸਟ ਹੱਲ ਹੈ, ਬੜਾ ਕੁਇਕਲੀ ਹੋ ਸਕਦਾ, ਬੜਾ ਛੇਤੀ ਹੋ ਸਕਦਾ, ਉਹ ਇੱਕ ਪੋਲੀਟੀਕਲ ਹੱਲ ਹੈ। ਜੋ ਪੋਲੀਟੀਕਲ ਹਾਈ ਅਪਸ ਨੇ, ਜੋ ਮੁੱਖ ਮੰਤਰੀ ਨੇ ਫੈਸਲਾ ਲੈਣਾ, ਆਮ ਆਦਮੀ ਪਾਰਟੀ ਨੇ ਫੈਸਲਾ ਲੈਣਾ ਹੈ। ਇੱਕ ਪਾਸੇ ਤਾਂ ਉਹ ਕੇਜਰੀਵਾਲ ਦੀ ਫੋਟੋ ਲਾ ਦਿੰਦੇ ਨੇ ਵੀ ਉਹ ਸਲਾਖਾਂ ਦੇ ਮਗਰ ਨੇ, ਉਸ ਦੇ ਉੱਪਰ ਵੋਟਾਂ ਮੰਗ ਰਹੇ ਸੀ, ਤੇ ਮੇਰੇ ਹਿਸਾਬ ਨਾਲ ਲੋਕਾਂ ਨੂੰ ਕੇਜਰੀਵਾਲ ਦੀਆਂ ਸਲਾਖਾਂ ਨਹੀਂ ਦਿਸੀਆਂ, ਪਰ ਉਹਨਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਸਲਾਖਾਂ ਦਿਸੀਆਂ ਨੇ, ਤਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਈਆਂ ਨੇ ਲੋਕਾਂ ਨੇ।
ਧਰਮ ਤੇ ਪੰਥ ਦੇ ਨਾਮ ਤੇ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਹੈ ਉਹ ਪਈ ਹੈ, ਕਿਉਂਕਿ ਲੋਕ ਅੱਕ ਚੁੱਕੇ ਨੇ ਪੁਰਾਣੀਆਂ ਪਾਰਟੀਆਂ ਤੋਂ ਵੀ, ਹੁਣ ਤੱਕ ਦੇ ਜੋ ਸਰਵੇ ਸਾਹਮਣੇ ਆਏ ਨੇ ਖਡੂਰ ਸਾਹਿਬ ਤੇ ਫਰੀਦਕੋਟ ਤੇ। ਤੇ ਇਸ ਸਭ ਦੇ ਵਿਚਾਲੇ ਹੁਣ ਆਮ ਆਦਮੀ ਪਾਰਟੀ ਦੇ ਲਈ ਇੱਕ ਵੱਡਾ ਧਰਮ ਸੰਕਟ ਹੈ। ਭਾਈ ਅੰਮ੍ਰਿਤਪਾਲ ਸਿੰਘ ਜੇ ਰਿਲੀਜ਼ ਤੇ ਸਾਈਨ ਕਰਦੇ ਨੇ ਤਾਂ ਪਾਰਟੀ ਦੇ ਲਈ ਬਹੁਤ ਵਧੀਆ ਹੋਏਗਾ, ਜੇ ਨਹੀਂ ਕਰਦੇ ਤਾਂ ਫਿਰ ਇੱਕ ਬਹੁਤ ਵੱਡਾ ਸੰਕਟ ਪਾਰਟੀ ਲਈ ਆਉਣ ਵਾਲੇ ਸਮੇਂ 'ਚ ਖੜਾ ਹੋਏਗਾ।
ਨਹੀਂ ਦੇਖੋ, ਜੋ ਵੋਟ ਪਾਈ ਹੈ ਨਾ ਜੀ, ਪੰਜਾਬ ਦੇ ਜਿਹੜੇ ਬਸ਼ਿੰਦੇ ਨੇ, ਇਹ ਚਾਹੇ ਆਪਾਂ ਸਿਕੰਦਰ ਦੇ ਸਮੇਂ ਤੋਂ ਦੇਖ ਲਈਏ, ਇਹ ਹਮੇਸ਼ਾ ਵਧੀਕੀ ਦੇ ਉਲਟ ਪੰਜਾਬ ਖਲੋਂਦਾ ਜੀ। ਜਿੱਥੇ ਧੱਕਾਸ਼ਾਹੀ ਹੁੰਦੀ ਹੈ, ਚਾਹੇ ਜੋ ਆਪਣਾ ਅਬਦੁੱਲਾ ਭੱਟੀ ਹੋਵੇ, ਉਹ ਉਹ ਵੀ ਧੱਕੇਸ਼ਾਹੀ ਦੇ ਉਲਟ ਖਲੋਤਾ ਸੀ। ਚਾਹੇ ਸਾਡੇ ਸਾਰੇ ਗੁਰੂ ਸਾਹਿਬਾਨ ਹੋਣ, ਉਹਨਾਂ ਨੇ ਵੀ ਜਿੱਥੇ ਵਧੀਕੀ, ਚਾਹੇ ਦੂਜੀ ਕੌਮ ਤੇ ਵਧੀਕੀ ਹੋ ਰਹੀ ਸੀ, ਪਰ ਉਹਨਾਂ ਨੇ ਆਪਦਾ ਜਿਹੜਾ ਇੱਕ ਉਹਨਾਂ ਦਾ ਪੱਖ ਕੌਮ ਦਾ ਦੂਜੀ ਕੌਮ ਦਾ ਪੂਰਿਆ ਸੀ। ਤਾਂ ਪੰਜਾਬ ਦੇ ਸਾਡੇ ਸੁਭਾਅ 'ਚ ਹੀ ਹੈ ਵੀ ਅਸੀਂ ਬਾਬਰ ਨੂੰ ਜਾਬਰ ਕਹਿਣ ਵਾਲਿਆਂ 'ਚੋਂ ਆਉਣੇ ਆ। ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਨਾਲ ਧੱਕਾ ਹੋਇਆ, ਲੋਕਾਂ ਦੇ ਮਨ 'ਚ ਵੀ ਬੜਾ ਸੀ ਵੀ ਜਿਹੜੇ ਆ ਬਾਦਲ ਦਲੀਏ ਨੇ, ਇਹ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਕੇ ਨਹੀਂ ਹੋਏ, ਇਹਨਾਂ ਨੇ ਬਰਗਾੜੀ ਦੀ ਧਰਤੀ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗਾਂ ਨੂੰ ਰੋਲਤਾ, ਉੱਥੇ ਉਸ ਡੇਰੇ ਨੂੰ ਇਹਨਾਂ ਨੇ ਸ਼ਹਿ ਦਿੱਤੀ, ਉਹਨਾਂ ਡੇਰੇ ਦੇ ਮੁਖੀ ਨੂੰ ਆਂਹਦੇ ਸਾਨੂੰ ਤੁਹਾਡੇ ਚੋਂ ਇਹ ਇਹ ਜਿਹੜਾ ਪ੍ਰਧਾਨ ਹੈ ਬਾਦਲ ਦਲ ਦਾ, ਆਂਹਦਾ ਸਾਨੂੰ ਤੁਹਾਡੇ ਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਂਦੇ ਨੇ।
ਇਸ ਹੱਦ ਤੱਕ ਇਹ ਗਿਰ ਚੁੱਕੇ ਸੀ। ਕਾਂਗਰਸ ਹੈ, ਕਾਂਗਰਸ ਭਾਜਪਾ ਸਾਡੀ ਕਦੇ ਸਕੀ ਹੋ ਨਹੀਂ ਸਕਦੀ। ਜਿਹੜਾ ਇਹ ਸੰਵਿਧਾਨ ਹੈ ਹਿੰਦੁਸਤਾਨ ਦਾ, ਇਹ ਫੈਡਰਲ ਸਟਰਕਚਰ ਹੈ। ਇਸ ਦੇ ਵਿੱਚ ਫੈਡਰਲ ਸਟਰਕਚਰ ਨੂੰ ਜੇ ਆਪਾਂ ਬਣਾਏ ਬਰਕਰਾਰ ਰੱਖਣਾ ਹੈ ਤਾਂ ਹਮੇਸ਼ਾ ਇੱਕ ਰੀਜਨਲ ਪਾਰਟੀ ਹੋਣੀ ਚਾਹੀਦੀ ਹੈ, ਇੱਕ ਉੱਥੇ ਖੇਤਰੀ ਧਿਰ ਹੋਣੀ ਚਾਹੀਦੀ ਹੈ। ਜਿਹੜੀ ਲੋਕਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਦਿਸੀ ਹੈ, ਹੋਰ ਕਿਸੇ 'ਚ ਨਹੀਂ ਦਿਸੀ। ਇਹ ਤਾਂ ਜਿਹੜੇ ਆਮ ਆਦਮੀ ਪਾਰਟੀ ਵਾਲੇ ਨੇ, ਪੈਸਾ ਪੰਜਾਬ ਦਾ ਹੈ ਤੇ ਜਹਾਜ਼ਾਂ ਸਵਾਰੀ ਕਰਦਾ ਕੇਜਰੀਵਾਲ ਕਰਦਾ, ਸਿਕਿਉਰਿਟੀ ਦੇ ਵਿੱਚ ਪੰਜਾਬ ਦੇ ਨੌਜਵਾਨ ਪੱਗਾਂ ਬੰਨ੍ਹ ਕੇ ਖਲੋਤੇ ਨੇ ਤੇ ਸਲੂਟ ਇਹ ਦਿੱਲੀ ਵਾਲਿਆਂ ਨੂੰ ਮਾਰੀ ਜਾਂਦੇ ਨੇ ਉਹਨਾਂ ਨੂੰ। ਤਾਂ ਕਾਹਦਾ ਇਹ ਗੱਲ ਉੱਥੇ ਰਹਿ ਜਾਂਦੀ, ਕਾਹਦੇ ਸਾਡੇ ਸਕੇ ਨੇ ਇਹ? ਪਰ ਭਾਈ ਅੰਮ੍ਰਿਤਪਾਲ ਸਿੰਘ ਨੇ ਗੱਲ ਆਖੀ ਹੈ ਵੀ ਜੋ ਮੈਂ ਨਸ਼ਾ ਛੁਡਾਉਣਾ, ਕਿਸੇ ਕੋਈ ਧਰਮ ਵਿਤਕਰਾ ਨਹੀਂ ਕੀਤਾ ਕਦੇ ਨਾਲ। ਇੱਕ ਨੌਜਵਾਨ ਹੈ, ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ, ਅੰਮ੍ਰਿਤਸਰ ਜੇਲ੍ਹ ਚ ਉਹ ਮੁੰਡਾ ਜਿਹਦਾ ਨਾਮ ਅਜੇਪਾਲ ਸਿੰਘ ਖਾਲਸਾ ਹੈ, ਉਹ ਨਿਹਾਲ ਸਿੰਘ ਵਾਲੇ ਦਾ ਰਹਿਣ ਵਾਲਾ, ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ। ਉਸ ਦਾ ਪਹਿਲਾ ਜੋ ਪਿਛੋਕੜ ਦਾ ਨਾਂ ਸੀ ਸ਼ਿਵ ਕੁਮਾਰ। ਉਹ ਬੜਾ ਜ਼ਿਆਦਾ ਇਸ ਚੀਜ਼ ਦੇ ਵਿੱਚ ਦਲਦਲ ਦੇ ਵਿੱਚ ਧੱਸ ਗਿਆ ਸੀ, ਜੋ ਮਾੜੀ ਸੰਗਤ 'ਚ ਰਲ ਗਿਆ ਸੀ। ਫਿਰ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਰਲ ਗਿਆ, ਉਹਨੇ ਅੰਮ੍ਰਿਤ ਛਕਿਆ ਤੇ ਉਹਨੇ ਆਪਦਾ ਨਾਂ ਸ਼ਿਵ ਕੁਮਾਰ ਤੋਂ ਅਜੇਪਾਲ ਸਿੰਘ ਖਾਲਸਾ ਕਰ ਲਿਆ। ਉਹ ਕਦੇ ਅਜਨਾਲੇ ਗਿਆ ਵੀ ਨਹੀਂ। ਉਹ ਤੇਈ ਫਰਵਰੀ ਦੋ ਹਜ਼ਾਰ ਤੇਈ ਨੂੰ ਆਪਦੇ ਘਰ ਸੀ। ਸਬ ਇੰਸਪੈਕਟਰ ਅਮਨਦੀਪ ਸਿੰਘ ਜੋ ਚੜਿੱਕ ਥਾਣੇ ਦਾ ਜੋ ਐਸਆਈ ਹੈ, ਉਸ ਨੂੰ ਘਰੇ ਨਜ਼ਰਬੰਦ ਕੀਤਾ ਸੀ। ਵੱਡੇ ਵੱਡੇ ਅਖਬਾਰਾਂ ਦੇ ਵਿੱਚ, ਅਦਾਰਿਆਂ 'ਚ ਇਸ ਚੀਜ਼ ਦੀ ਖਬਰ ਲੱਗੀ ਸੀ ਉਹ। ਪਰ ਉਹ ਵੀ ਪਿਛਲੇ ਡੇਢ ਸਾਲ ਤੋਂ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜਿਆ ਸੀ, ਡੇਢ ਸਾਲ ਤੋਂ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਹੈ। ਤਿੰਨ ਸੌ ਸੱਤ ਵਾਲਾ ਜਿਹੜਾ ਅਜਨਾਲੇ ਵਾਲਾ ਪਰਚਾ, ਉਸ ਦੇ ਵਿੱਚੋਂ ਜੇਲ੍ਹ ਕੱਟੀ ਕਰ ਰਿਹਾ। ਤਾਂ ਦੇਖੋ ਵੀ ਕਿੱਥੋਂ ਇਹ ਸਕੇ ਨੇ ਸਾਡੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਨੇ।
ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਜਾਂਦੇ ਨੇ ਤਾਂ ਪਿੱਛੋਂ ਬਹੁਤ ਵੱਡੇ ਪੱਧਰ ਤੇ ਇਸ ਗੱਲ ਦਾ ਪ੍ਰਚਾਰ ਹੋਇਆ, ਕਿਉਂਕਿ ਜਿੱਥੇ ਉਹਨਾਂ ਨੇ ਨਸ਼ਾ ਮੁਕਤੀ ਕੇਂਦਰ ਬਣਾਇਆ ਹੋਇਆ ਸੀ ਜਾਂ ਏ ਕੇ ਐਫ ਦੇ ਨਾਮ ਤੇ ਜੋ ਉਹਨਾਂ ਨੇ ਸੰਸਥਾ ਬਣਾਈ ਹੋਈ ਸੀ, ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਸਟੇਟਮੈਂਟ ਆਉਂਦੀ ਹੈ ਕਿ ਹਥਿਆਰਾਂ ਨੂੰ ਚੱਕਣ ਲਈ ਨੌਜਵਾਨਾਂ ਨੂੰ ਪ੍ਰਵੋਕ ਕੀਤਾ ਜਾ ਰਿਹਾ ਸੀ ਭਾਈ ਅੰਮ੍ਰਿਤਪਾਲ ਦੇ ਵੱਲੋਂ, ਤੇ ਜੋ ਨਸ਼ਾ ਮੁਕਤੀ ਕੇਂਦਰ ਬਣਾਇਆ ਗਿਆ ਸੀ ਉੱਥੇ ਕਿਸੇ ਨੇ ਵੀ ਨਸ਼ਾ ਨਹੀਂ ਛੱਡਿਆ। ਯਾਨੀ ਕਿ ਉਸ ਜਿਹੜਾ ਅੰਮ੍ਰਿਤਪਾਲ ਸਿੰਘ ਦਾ ਦਾਇਰਾ ਸੀ ਉਸ ਨੂੰ ਇੱਕ ਬੁਰੀ ਤਾਕਤ ਦੇ ਤੌਰ ਤੇ ਪੇਸ਼ ਕੀਤਾ ਗਿਆ ਤੇ ਇਸੇ ਲਈ ਉਹਨਾਂ ਨੂੰ ਐਨਐਸਏ ਲਾ ਕੇ ਭੇਜਿਆ ਗਿਆ।
ਨਹੀਂ ਦੇਖੋ, ਜੇ ਆਪਾਂ ਗੱਲ ਕਰੀਏ, ਜਿੰਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਸੀ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਤੁਸੀਂ ਕੋਈ ਬੰਦੂਕਾਂ ਕਿਤੇ ਸੋਸ਼ਲ ਮੀਡੀਆ ਤੇ ਦੇਖੀਆਂ ਵੀ ਹੋਣਗੀਆਂ, ਉਹਨਾਂ ਸਾਰਿਆਂ ਦੇ ਆਰਮਸ ਲਾਇਸੈਂਸ ਮੇਰੇ ਕੋਲੇ ਫੋਨ ਵਿੱਚ ਮੌਜੂਦ ਨੇ। ਉਹ ਸਾਰੇ ਲਾਇਸੈਂਸ ਸ਼ੁਦਾ ਹਥਿਆਰ ਸੀ, ਕੋਈ ਗੈਰ ਕਾਨੂੰਨੀ ਹਥਿਆਰ ਨਹੀਂ ਸੀ ਰੱਖਿਆ। ਪਹਿਲੀ ਗੱਲ, ਜਿੰਨੇ ਵੀ ਨੌਜਵਾਨ ਨਾਲ ਜੁੜੇ ਸੀ, ਜਿਹੜੇ ਸਿਕਿਉਰਿਟੀ 'ਚ ਹੁੰਦੇ ਸੀ ਭਾਈ ਅੰਮ੍ਰਿਤਪਾਲ ਸਿੰਘ ਦੇ, ਉਹ ਸਾਰੇ ਲਾਇਸੈਂਸ ਸ਼ੁਦਾ ਹਥਿਆਰਾਂ ਵਾਲੇ ਹੁੰਦੇ ਸੀ, ਉਹਨਾਂ ਕੋਲੇ ਆਰਮਸ ਲਾਇਸੈਂਸ ਸੀ। ਭਾਈ ਅੰਮ੍ਰਿਤਪਾਲ ਸਿੰਘ ਕੋਈ ਪੰਜਾਬ ਦੇ ਖਜ਼ਾਨੇ ਦੇ ਬੋਝ ਨਹੀਂ ਸੀ ਬਣਨਾ ਚਾਹੁੰਦੇ ਵੀ ਮੈਨੂੰ ਜਿਵੇਂ ਕਿ ਭਗਵੰਤ ਸਿੰਘ ਮਾਨ, ਉਹਨਾਂ ਦੇ ਪਰਿਵਾਰਕ ਮੈਂਬਰ ਵੱਡੀਆਂ ਵੱਡੀਆਂ ਸਿਕਿਉਰਿਟੀ ਵਾਲੀਆਂ ਗੱਡੀਆਂ, ਸੌ ਸੌ ਗਨਮੈਨ ਲਈ ਫਿਰਦੇ ਨੇ, ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਮਨਸ਼ਾ ਸੀ ਮੈਂ ਪੰਜਾਬ ਦੇ ਖਜ਼ਾਨੇ ਨੂੰ, ਨਹੀਂ ਤਾਂ ਸਰਕਾਰ ਨੇ ਬੜਾ ਆਖਿਆ ਸੀ ਤੁਸੀਂ ਖਾਲਸਾ ਵਹੀਰ ਚਲਾਈ ਹੈ, ਅਸੀਂ ਤੁਹਾਨੂੰ ਸਿਕਿਉਰਿਟੀ ਦਿੰਨੇ ਆ। ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਾ ਸੀ ਨਹੀਂ, ਮੈਂ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਇੱਕ ਵੀ ਪਾਈ ਦਾ ਜਿਹੜਾ ਇਹ ਵਿਅਰਥ ਯੂਜ਼ ਨਹੀਂ ਹੋਣ ਦੇਣਾ ਚਾਹੁੰਦਾ।
ਪੰਜਾਬ ਸਰਕਾਰ ਨੇ ਸਿਕਿਉਰਿਟੀ ਦੀ ਆਫਰ ਕੀਤੀ ਸੀ ਭਾਈ ਅੰਮ੍ਰਿਤਪਾਲ ਨੂੰ?
ਇਹ ਮੇਰੇ ਸੁਣਨ ਵਿੱਚ ਆਇਆ ਸੀ ਵੀ ਤੁਸੀਂ ਖਾਲਸਾ ਵਹੀਰ ਚਲਾਉਣੀ ਹੈ ਤਾਂ ਅਸੀਂ ਉੱਥੇ ਤੁਹਾਨੂੰ ਜੋ ਗਾਰਦ ਦੇਵਾਂਗੇ, ਪਰ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਾ ਸੀ ਵੀ ਨਹੀਂ, ਕਿਉਂਕਿ ਦੇਖੋ ਕੋਈ ਵੀ ਕੋਈ ਪਬਲਿਕ ਇਵੈਂਟ ਹੁੰਦਾ ਹੈ ਨਾ ਜੀ, ਕੋਈ ਪਬਲਿਕ ਓਕੇਜ਼ਨ ਹੁੰਦਾ ਹੈ, ਚਾਹੇ ਇਲੈਕਸ਼ਨਾਂ ਸੀਗੀਆਂ, ਤਾਂ ਉੱਥੇ ਵੀ ਜਿਹੜੀ ਸਰਕਾਰ ਦੀ ਜੋ ਸਿਕਿਉਰਿਟੀ ਅਰੇਂਜਮੈਂਟ ਕਰਨਾ, ਚਾਹੇ ਆਪਾਂ ਸ਼ਹੀਦੀ ਜੋੜ ਮੇਲੇ ਤੇ ਚਲੇ ਜਾਵੇ ਜਾਈਏ, ਤਾਂ ਸਿਕਿਉਰਿਟੀ ਅਰੇਂਜਮੈਂਟ ਕਰਨਾ ਉਹ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ। ਤਾਂ ਉਸ ਸਿਕਿਉਰਿਟੀ ਅਰੇਂਜਮੈਂਟ ਦੇ ਅਧੀਨ ਸਰਕਾਰ ਨੇ ਕਿਹਾ ਸੀ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਥੇ ਅਸੀਂ ਸਿਕਿਉਰਿਟੀ ਅਰੇਂਜਮੈਂਟ ਕਰਾਂਗੇ ਵਹੀਰ ਦਾ। ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਾ ਸੀ ਨਹੀਂ, ਮੈਂ ਜੋ ਖਜ਼ਾਨੇ ਦੇ ਉੱਪਰ ਕੋਈ ਬਰਡਨ ਨਹੀਂ ਬਣਨਾ, ਸਾਡੇ ਕੋਲੇ ਆਪਦੇ ਨੌਜਵਾਨ ਸਮਰੱਥ ਨੇ, ਨਾਲੇ ਇਹ ਵੀ ਕੋਈ ਵਧੀਆ ਕਾਰਜ ਕੌਮੀ ਕਾਰਜਾਂ ਜੁੜਨਗੇ, ਤਾਂ ਕਰਕੇ ਉਹ ਸਾਰੀ ਸਿਕਿਉਰਿਟੀ ਸੀ। ਬਾਕੀ ਦੇਖੋ ਮੈਨੂੰ ਲੱਗਦਾ ਹੈ ਜਿਹੜੀ ਆਮ ਆਦਮੀ ਪਾਰਟੀ ਵਾਲੇ ਨੇ, ਇਹਨਾਂ ਕੋਲੇ ਕੋਈ ਧਰਮ ਦਾ ਕੋਈ ਗਿਆਨ ਨਹੀਂ ਹੈ। ਸਾਡੀ ਕੌਮ ਤਾਂ ਉਹ ਹੈ ਜਿਹੜੀ ਸ਼ਸਤਰਾਂ ਨੂੰ ਪੂਜਦੀ ਹੈ। ਸਿੱਖ ਕੌਮ ਤਾਂ ਉਹ ਹੈ ਜਦੋਂ ਬਹੁਤ ਜ਼ਿਆਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੀੜੀਆਂ ਬੀੜਾਂ ਬਹੁਤ ਘੱਟ ਸੀ, ਜਦੋਂ ਇੰਨਾ ਜ਼ਿਆਦਾ ਜੋ ਨਹੀਂ ਉਹ ਛਪਦੀਆਂ ਹੁੰਦੀਆਂ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੀਆਂ ਬੀੜਾਂ ਨੇ, ਤਾਂ ਉਦੋਂ ਬੜੇ ਗੁਰਦੁਆਰਾ ਸਾਹਿਬ ਜਿਹੜੇ ਮਿਸਲਾਂ ਵਾਲੇ ਹੁੰਦੇ ਸੀ, ਚਾਹੇ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜੀਆ ਨੇ, ਉਹ ਗੁਰੂ ਘਰ ਬਣਾ ਕੇ, ਜਿਵੇਂ ਕਿ ਫਤਿਹਗੜ੍ਹ ਸਾਹਿਬ ਵਾਲੇ ਗੁਰੂ ਘਰ ਨੇ ਜਿੱਥੇ ਸ਼ਹੀਦਾਂ ਦੇ ਉੱਥੇ ਸਥਾਨ ਨੇ, ਉੱਥੇ ਉਹ ਸ਼ਸਤਰਾਂ ਦਾ ਪ੍ਰਕਾਸ਼ ਕਰਦੇ ਹੁੰਦੇ ਸੀ। ਤਾਂ ਉਹਨਾਂ ਸ਼ਸਤਰਾਂ ਨੂੰ ਉੱਥੇ ਜਾ ਕੇ ਸਿੱਖ ਨਤਮਸਤਕ ਹੁੰਦੇ ਹੁੰਦੇ ਸੀ। ਤਾਂ ਗੁਰੂ ਸਾਹਿਬਾਨਾਂ ਨੇ ਵੀ ਗੱਲ ਆਖੀ ਆ ਵੀ ਬਿਨਾਂ ਸ਼ਸਤਰਾਂ ਤੋਂ ਮੈਂ ਤੁਹਾਨੂੰ ਆਪਦੇ ਦੀਦਾਰ ਨਹੀਂ ਦੇਣੇ, ਦਰਸ਼ਨ ਨਹੀਂ ਦੇਣੇ। ਤਾਂ ਜੋ ਸਿੱਖ ਕੌਮ ਦੇ ਵਿੱਚ ਤਾਂ ਜਿਹੜੀ ਸ਼ਸਤਰਾਂ ਨੂੰ ਬੜਾ ਵੱਡਾ ਸਥਾਨ ਦਿੱਤਾ ਗਿਆ, ਅਸੀਂ ਪੂਜਦੇ ਰਹੇ ਹਾਂ ਸ਼ਸਤਰਾਂ ਨੂੰ। ਤਾਂ ਸ਼ਸਤਰ ਰੱਖਣਾ ਨਾ ਰੱਖਣਾ ਤਾਂ ਮੇਰੇ ਹਿਸਾਬ ਨਾਲ ਇੱਕ ਬੜੀ ਸਿੱਖ ਕੌਮ ਦੇ ਵਿਰੋਧੀ ਇੱਕ ਮੈਂ ਕਹੂੰਗਾ ਸਟੇਟਮੈਂਟ ਹੈ ਭਗਵੰਤ ਮਾਨ ਦੀ।
ਬਿਲਕੁਲ, ਗੁਰੂ ਹਰਗੋਬਿੰਦ ਜੀ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਸੀ ਸਾਨੂੰ।
ਸਿਧਾਂਤ ਦਿੱਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਦਿੱਤਾ ਹੈ, ਜੋ ਸਿਧਾਂਤ ਦਿੱਤਾ ਹੈ, ਸ਼ਸਤਰ ਜੋ ਪਹਿਨਣੇ ਨੇ, ਸ਼ਸਤਰ ਨਾਲ ਰੱਖਣੇ ਨੇ। ਤਾਂ ਇੱਕ ਮੇਰੇ ਹਿਸਾਬ ਨਾਲ ਇਹ ਸਰਕਾਰੀ ਤੰਤਰ ਦੀ ਬੋਲੀ ਹੈ ਭਗਵੰਤ ਮਾਨ ਦੀ, ਸਿੱਖ ਕੌਮ ਦੇ ਪੱਖ ਦੀ ਬੋਲੀ ਹੈ ਨਹੀਂ।
ਇਮਾਨ ਜੀ, ਇੱਕ ਸਵਾਲ ਵਾਰ-ਵਾਰ ਉੱਠ ਰਿਹਾ ਹੈ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੁਬਈ ਤੋਂ ਪੰਜਾਬ ਆਉਂਦੇ ਨੇ ਉਦੋਂ ਵੀ ਇਹ ਗੱਲ ਬਹੁਤ ਚਰਚਾ ਚ ਆਈ ਸੀ ਕਿ ਆਰਐਸਐਸ ਵੱਲੋਂ ਪਲਾਂਟਡ ਹੈ, ਤੇ ਹੁਣ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਬਹੁਤ ਵੱਡੇ ਮਾਰਜਨ ਤੇ ਜਿੱਤਦੇ ਨੇ, ਇੱਕ ਲੱਖ ਸਤਾਨਵੇਂ ਹਜ਼ਾਰ ਵੋਟਾਂ ਦੇ ਉੱਤੇ ਜਿੱਤਦੇ ਨੇ ਰੂਲਿੰਗ ਪਾਰਟੀ ਦੇ ਕੈਂਡੀਡੇਟ ਤੋਂ, ਉਸ ਵੇਲੇ ਵੀ ਇਹ ਸਵਾਲ ਉੱਠ ਰਿਹਾ ਹੈ ਕਿ ਕੇਂਦਰੀ ਖੂਫੀਆ ਏਜੰਸੀਆਂ ਨੇ ਖਡੂਰ ਸਾਹਿਬ ਸੀਟ ਤੇ ਦਾਅ ਲਾਇਆ ਸੀ, ਇਸੇ ਲਈ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਹੋਈ ਹੈ।
ਨਹੀਂ ਦੇਖੋ ਜੀ, ਜੇ ਆਪਾਂ ਗੱਲ ਕਰੀਏ ਜਿਹੜੇ ਕਹਿੰਦੇ ਨਾ ਆਰਐਸਐਸ ਦੇ ਏਜੰਟ ਹੈ, ਉਹਨਾਂ ਸੁਖਬੀਰ ਬਾਦਲ ਨੂੰ ਪੁੱਛਿਆ ਜਾਵੇ, ਆਰਐਸਐਸ ਨਾਲ ਗਠਬੰਧਨ ਤਾਂ ਤੁਸੀਂ ਹੋ ਸ਼ੁਰੂ ਤੋਂ, ਆਰਐਸਐਸ ਦੇ ਕਹਿਣ ਤੇ ਸੈਣੀ ਨੂੰ ਡੀਜੀਪੀ ਤੁਸੀਂ ਲਾਉਂਦੇ ਸੀ, ਤੁਹਾਡੇ ਪਿਤਾਮਾ ਪ੍ਰਕਾਸ਼ ਬਾਦਲ ਨੇ ਤਾਂ ਜਨਸੰਘ ਨਾਲ ਸਮਝੌਤਾ ਕਰਕੇ ਕਿਹਾ ਸੀ ਮੈਂ ਪੰਜਾਬ 'ਚ ਹਿੰਦੀ ਲਾਗੂ ਕਰਾਉਂਗਾ। ਤੁਹਾਡੇ ਪਰਿਵਾਰ ਨੇ ਐਡੀ ਵੱਡੀ ਜੋ ਸੰਪਤੀ ਬਣਾਈ ਹੈ, ਪਰ ਤੁਹਾਨੂੰ ਤਾਂ ਕੋਈ ਆਂਚ ਤੱਕ ਨਹੀਂ ਆਈ, ਕੋਈ ਇਨਕੁਆਇਰੀ ਨਹੀਂ ਕੀਤੀ। ਆਰਐਸਐਸ ਦੀ ਸਰਕਾਰ ਹੈ, ਪਹਿਲਾਂ ਉੱਨੀ ਸੌ ਸਤਾਨਵੇਂ ਚ ਬਣੀ ਸਰਕਾਰ, ਦਸ ਸਾਲ ਹੁਣ ਹੋ ਗਈ। ਤੁਸੀਂ ਕਿਸਾਨਾਂ ਨੂੰ ਬੇਮੁਖ ਹੋ ਕੇ ਧੋਖਾ ਦੇ ਕੇ ਤੁਸੀਂ ਆਰਐਸਐਸ ਦਾ ਪੱਲਾ ਫੜਿਆ ਤੇ ਤੁਸੀਂ ਆਰਐਸਐਸ ਦੇ ਏਜੰਟ ਹੋਏ ਨਹੀਂ, ਪਰ ਜਿਹਦਾ ਪਰਿਵਾਰ ਹੈ, ਜਿਨ੍ਹਾਂ ਦੇ ਪਰਿਵਾਰ ਰੁਲ ਗਏ, ਜਿਹੜੇ ਬੰਦੇ ਬੱਤੀ ਸੌ ਕਿਲੋਮੀਟਰ ਦੂਰ ਆਪਦੇ ਘਰ ਤੋਂ ਕਾਲੇ ਪਾਣੀ ਵਾਲੀ ਸਜ਼ਾ ਕੱਟ ਰਹੇ ਨੇ, ਡਿਬਰੂਗੜ੍ਹ 'ਚ ਬੈਠੇ ਨੇ, ਜਿਨ੍ਹਾਂ ਦੇ ਬਿਜ਼ਨਸ ਤਬਾਹ ਹੋ ਗਏ, ਜਿਨ੍ਹਾਂ ਦੇ ਸਾਰਾ ਕੁਝ, ਭਾਈ ਅੰਮ੍ਰਿਤਪਾਲ ਸਿੰਘ ਨੇ ਦੁਬਈ 'ਚ ਆਪਦਾ ਟਰਾਂਸਪੋਰਟ ਦਾ ਬਿਜ਼ਨਸ ਠੱਪ ਕਰ ਦਿੱਤਾ, ਜਿਹਦੀ ਸੰਪਤੀ ਇੱਕ ਰੁਪਏ ਦੀ ਕੋਈ ਸੰਪਤੀ ਨਹੀਂ, ਤੇ ਉਹ ਆਰਐਸਐਸ ਦੇ ਏਜੰਟ ਹੋ ਗਏ। ਤੇ ਬੜੀ ਮੈਂ ਕਹੂੰਗਾ ਕੌਮ ਨੂੰ ਭੰਬਲ ਭੂਸੇ 'ਚ ਪਾਉਣ ਵਾਲਾ ਇੱਕ ਇਹ ਨੈਰੇਟਿਵ ਹੈ। ਬਾਕੀ ਜੇ ਆਪਾਂ ਗੱਲ ਕਰੀਏ, ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਮੇਰੇ ਹਿਸਾਬ ਨਾਲ ਜਿਹੋ ਜਿਹੇ ਹਿੰਦੁਸਤਾਨ ਦੇ ਹਾਲਾਤ ਬਣੇ ਹੋਏ ਨੇ, ਆਰਐਸਐਸ ਦੇ ਪੱਲੇ ਤਾਂ ਆਪ ਕੱਖ ਨਹੀਂ ਰਿਹਾ। ਬਹੁਮਤ ਆਰਐਸਐਸ ਨੂੰ ਮਿਲੇ ਹੀ ਨਹੀਂ, ਬੀਜੇਪੀ ਨੂੰ ਮਿਲੇ ਹੀ ਨਹੀਂ। ਇਹਨਾਂ ਦੇ ਦੋ ਹਲੇ ਵੀ ਮੀਟਿੰਗਾਂ ਚੱਲ ਰਹੀਆਂ ਨੇ ਐਨਡੀਏ ਤੇ ਇੰਡੀਆ ਅਲਾਈਅੰਸ ਦੀ, ਤਾਂ ਫਿਊਚਰ ਮੇਰੇ ਹਿਸਾਬ ਨਾਲ ਆਰਐਸਐਸ ਦਾ ਬ੍ਰਾਈਟ ਹੈ ਨਹੀਂਗਾ, ਕੋਈ ਪੂਰੇ ਹਿੰਦੁਸਤਾਨ ਦੇ ਵਿੱਚ ਹੈ ਨਹੀਂਗਾ, ਤੇ ਉਹਨਾਂ ਨੇ ਕੀ ਕੰਟਰੋਲ ਕਰਨਾ? ਜਿਹੜੇ ਏਜੰਸੀਆਂ ਦੇ ਅਫਸਰ ਵੀ ਨੇ, ਇਹ ਵੀ ਸਮਝ ਜਾਂਦੇ ਨੇ ਵੀ ਪੰਜ ਸਾਲਾਂ ਤੋਂ ਬਾਅਦ ਚਮਚੀ ਕਿਹਦੀ ਮਾਰਨੀ ਹੈ, ਕਾਂਗਰਸ ਦੀ ਮਾਰਨੀ ਹੈ ਕਿ ਭਾਜਪਾ ਦੀ ਮਾਰਨੀ ਹੈ। ਤਾਂ ਦੇਖਿਆ ਜਾਵੇ ਤਾਂ ਮੇਰੇ ਹਿਸਾਬ ਨਾਲ ਜੋ ਲੋਕ ਬੜੇ, ਕੌਮ ਬੜੀ ਬਲਵਾਨ ਹੈ, ਕੌਮ ਨੇ ਨਿਤਾਰਾ ਕਰ ਦਿੱਤਾ ਹੈ। ਚਾਰ ਤੋਂ ਪੰਜ ਲੱਖ ਵੋਟਾਂ ਪਈਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ, ਦੋ ਲੱਖ ਦੀ ਲੀਡ ਹੈ। ਤਾਂ ਮੇਰੇ ਹਿਸਾਬ ਨਾਲ ਇੱਕ ਬੜਾ ਕੁਝ ਇੱਕ ਮੈਸੇਜ ਦਿੰਦੀ ਹੈ। ਬਾਕੀ ਆਪਾਂ ਦੇਖ ਲਈਏ ਜਿੱਡਾ ਉਹ ਗਰਮ ਹਲਾਕਾ ਹੈ, ਜਿਹੜਾ ਹਲਕਾ ਹੈ ਉਹ ਗਰਮ, ਜਿਹੜਾ ਇੱਕ ਜਨੂਨੀ ਲੋਕਾਂ ਦਾ ਹਲਕਾ ਹੈ, ਮਾਝੇ ਦਾ ਜਿਹੜਾ ਏਰੀਆ ਹੈ, ਖੇਮਕਰਨ, ਤਰਨਤਾਰਨ, ਮਾਝੇ ਦੇ ਜਰਨੈਲ ਨੇ ਸਾਰੇ ਉੱਥੇ, ਜਿਹੜਾ ਬਾਰਡਰ ਦਾ ਹਲਕਾ ਉਹ ਪਹਿਲਾਂ ਹੀ ਲੋਕ ਬੜੇ ਜਨੂਨੀ ਨੇ, ਉਹਨਾਂ ਨੂੰ ਆਰਐਸਐਸ ਪਚੱਤਰ ਸਾਲਾਂ 'ਚ ਕੰਟਰੋਲ ਨਹੀਂ ਕਰ ਸਕੀ ਤੇ ਆ ਮਹੀਨੇ 'ਚ ਕੀ ਆਰਐਸਐਸ ਨੇ ਕੰਟਰੋਲ ਕਰ ਲਿਆ ਹੋਣਾ ਉਹਨਾਂ ਨੂੰ?
ਮਾਝੇ ਦੇ ਜਰਨੈਲਾਂ ਦੇ ਤੌਰ ਤੇ
ਤਾਂ ਮੇਰੇ ਹਿਸਾਬ ਨਾਲ ਇੱਕ ਬੜੀਆਂ ਵੇਗ ਸਟੇਟਮੈਂਟਸ ਨੇ ਇਹ। ਇਹ ਸਿਰਫ ਔਰ ਸਿਰਫ ਜਿਹੜੇ ਇਹਨਾਂ ਤੇ ਦਾਗ ਲੱਗੇ ਨੇ, ਗੁਰੂ ਦੇ ਦੋਖੀ ਨੇ ਇਹ, ਉਹਨਾਂ ਤੋਂ ਦਾਗ ਨੂੰ ਧੋਣ ਦੇ ਲਈ ਇਹ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਇੱਕ ਪੰਜਾਬ ਦਾ ਵਾਰਿਸ ਹੈ, ਬਾਈ ਦੀਪ ਸਿੱਧੂ ਦਾ ਵਾਰਸ ਹੈ, ਜਿਨ੍ਹਾਂ ਇੰਨਾ ਵੱਡਾ ਵਰਤਾਰਾ ਕਰਕੇ ਦਿਖਾਇਆ ਪੰਜਾਬ ਦੇ ਵਿੱਚ, ਤੇ ਉਹਨੂੰ ਜੋ ਮੈਂ ਕਹੂੰਗਾ ਬਦਨਾਮ ਕਰਨ ਦੇ ਲਈ ਚਾਲਾਂ ਚੱਲੀਆਂ ਜਾ ਰਹੀਆਂ।
ਠੀਕ ਹੈ ਇਮਾਨ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਬਹੁਤ ਬਹੁਤ ਮਿਹਰਬਾਨੀ।
ਸੋ ਇਹ ਸੀ ਸਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ Imaan Singh Khara, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਕਿ ਆਖਿਰਕਾਰ ਕੀ ਪ੍ਰਕਿਰਿਆ ਰਹੇਗੀ ਭਾਈ ਅੰਮ੍ਰਿਤਪਾਲ ਸਿੰਘ ਦੇ ਜੇਲ੍ਹ ਤੋਂ ਬਾਹਰ ਆਉਣ ਦੀ। ਖਾਸ ਤੌਰ ਤੇ ਹੁਣ ਤਾਂ ਉਹਨਾਂ ਦਾ ਨਾਮ ਲੋਕ ਸਭਾ ਮੈਂਬਰ ਖਡੂਰ ਸਾਹਿਬ ਦੇ ਤੌਰ ਤੇ ਲਿਆ ਜਾਂਦਾ ਹੈ। ਸੋ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਇੰਨਾ ਹੀ। ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.